ਤੇ ਗੁਰਮੁਖ ਪਿਆਰਿਓ, ਕੁਝ ਸਤਿਗੁਰ ਦੇ ਘਰ ਦੀਆਂ ਮਰਿਆਦਾ ਨੇ। ਜੇ ਉਸ ਮਰਿਆਦਾ ਨੂੰ ਤੁਸੀਂ ਸੰਭਾਲ ਕੇ ਰੱਖੋਗੇ ਤੇ ਸਤਿਗੁਰ ਦੇ ਘਰ ਦੇ
ਗੁਰੂ ਘਰ ਦੇ ਵਿੱਚ ਰਹਿ ਕੇ ਸੇਵਾ ਕੀਤੀ, ਜਿਨ੍ਹਾਂ ਨੇ
ਤੇ ਅਜੇ ਵੀ ਪੁੱਤ ਦੀ ਆਸ ਹੈ, ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅਜੇ ਵੀ ਲਾਲਸਾ ਹੈ। ਮਹਾਰਾਜ, ਕਿਰਪਾ ਕਰੋ, ਸੇਵਾ ਤੇ ਸਿਮਰਨ ਦੀ ਦਾਤ ਮੇਰੀ ਝੋਲੀ ਵਿੱਚ ਪਾ ਦਿਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਹਾਰਾਜ ਕਹਿਣ ਲੱਗੇ, ਸਾਡਾ ਦੂਸਰਾ ਬਚਨ, ਆਦਮਾ, ਜਿਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ, ਜਿਸ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਤੂੰ ਸੇਵਾ ਕਰ ਰਹੇ ਹੋ ਨਾ, ਉਹ ਮੰਗੋ। ਭਾਈ ਆਦਮ ਦੇ ਕੋਲੋਂ ਮੰਗ ਨਾ ਹੋਇਆ, ਦੂਸਰਾ ਬਚਨ ਵੀ ਕਹਿ ਦਿੱਤਾ, ਮਹਾਰਾਜ, ਸੇਵਾ ਸਿਮਰਨ ਦੀ ਦਾਤ ਦੇ। ਮਹਾਰਾਜ ਕਹਿਣ ਲੱਗੇ, ਕਹਿੰਦੇ, ਆਦਮਾ, ਸੁਣਿਆ ਹੈ ਕਿ ਤੇਰੀ ਘਰਵਾਲੀ ਵੀ ਹੈ? ਕਹਿੰਦੇ, ਹਾਂ ਮਹਾਰਾਜ। ਮਹਾਰਾਜ ਕਹਿੰਦੇ, ਇੱਕ ਬਚਨ ਹੁਣ ਉਹਦਾ ਰਹਿ ਗਿਆ, ਕੱਲ ਨੂੰ ਆਪਣੀ ਘਰਵਾਲੀ ਨੂੰ ਲੈ ਕੇ ਆਈਂ। ਤੇ ਜਿਸ ਵੇਲੇ ਭਾਈ ਆਦਮ ਆਇਆ ਨਾ, ਆਪਣੀ ਘਰਵਾਲੀ ਆਈ, ਘਰਵਾਲੀ ਨੂੰ ਕਹਿਣ ਲੱਗਾ ਕਿ ਅੱਜ ਗੁਰੂ ਰਾਮਦਾਸ ਮਹਾਰਾਜ ਨੇ ਮੈਨੂੰ ਬੁਲਾਇਆ ਸੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਘਰਵਾਲੀ ਕਹਿਣ ਲੱਗੀ, ਕਹਿੰਦੇ, ਫਿਰ ਮੰਗਿਆ, ਪੁੱਤ ਦੀ ਦਾਤ ਮੰਗੀ? ਕਹਿੰਦੇ, ਨਹੀਂ। ਕਿਉਂ? ਕਿਉਂਕਿ ਮੈਨੂੰ ਸ਼ਰਮ ਆ ਗਈ। ਤੇ ਗੁਰਮੁਖ ਪਿਆਰਿਓ, ਘਰਵਾਲੀ ਕਹਿਣ ਲੱਗੀ, ਕਹਿੰਦੇ, ਇਹ ਸ਼ਰਮ ਉਦੋਂ ਕਿੱਥੇ ਸੀ ਜਿਸ ਵੇਲੇ ਲੋਕੀ ਸਾਨੂੰ ਤਾਨੇ ਮਾਰਦੇ ਸੀ, ਜਿਸ ਵੇਲੇ ਲੋਕੀ ਸਾਨੂੰ ਮਿਹਣੇ
ਸਹਿਜ ਕਥਾ ਪ੍ਰਭ ਕੀ ਅਤਿ ਮਿਠੇ, ਵਿਰਲੇ ਕਾਹੂ ਨਿਤ ਰਹੋ ਡਿਠੇ। ਰਹਾਉ। ਤਹ ਗੀਤ ਅਨਾਦ।